ਹੋਰ ਤੁਸੀਂ ਇਸ ਖਰਬੂਜੇ ਦੀ ਕੀ ਖਾਸੀਅਤ ਦੱਸਦੇ? ਅਦਰ ਵੈਰਾਈਟੀਆਂ ਤੁਸੀਂ ਲਾ ਕੇ ਦੇਖੀਆਂ ਹੋਣਗੀਆਂ, ਉਹਦੇ ਨਾਲੋਂ ਕੀ ਬਿਹਤਰ ਲੱਗਦਾ?
ਖਰਬੂਜਾ ਇੱਧਰ ਤੇ ਇੱਕ ਤਾਂ ਫਰੂਟ ਬਹੁਤ ਛੇਤੀ ਚੱਕਦਾ, ਗਾੜੀ ਲੰਮਾ ਸਮਾਂ ਬਹੁਤ ਦਿੰਦਾ ਵਾ।
ਬਸ ਇਹ ਪਲੱਸ ਪੁਆਇੰਟ ਹੈ ਜੀ।
ਤੇ ਹਾਂਜੀ ਹਾਂਜੀ
ਇਹ ਨੈਕਸਟ ਏ ਤੇ ਬਹੁਤ ਜ਼ਿਆਦਾ ਇਹਦਾ ਫਰੂਟ ਸੈੱਟ ਹੁੰਦਾ। ਜਿਹੜਾ ਸਟਾਰਟਿੰਗ ਤੇ ਤਾਂ ਪੰਜ ਚਾਰ ਦਾਣੇ ਜਿਹੜੇ ਜੱਟ ਨਾਲ ਸਟਾਰਟ ਹੈ ਹੈ ਨੈਕਸਟ ਲੈਵਲ ਤੇ ਇਹਦੀ ਫਰੂਟ ਸੈਟਿੰਗ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ
ਇਹ ਤੁਹਾਨੂੰ ਆਰਾਮ ਨਾਲ ਚਾਰ ਤੋਂ ਪੰਜ ਤੜਾਈਆਂ ਦੇ ਦੂਗਾ।
ਦਊਗਾ ਜੀ। ਹਾਂਜੀ।
ਹਾਂਜੀ, ਬਸ ਚਲੋ ਬਹੁਤ ਬਰਕਤ ਹੈ ਜੀ ਤੁਹਾਡੇ ਖੇਤ 'ਚ
ਅੱਗੇ ਪਹਿਲਿਆਂ ਜਿਹੜਾ ਸੱਤ ਟਰਾਈਆਂ ਕਰਦੇ ਸੀਗੀਆਂ, ਹੁਣ ਮੌਸਮ ਦੇ ਹਿਸਾਬ ਨਾਲ ਡਿਪੈਂਡ, ਹੁਣ ਪੰਜ ਕੁ।
ਜੀ। ਹਾਂਜੀ, ਮੌਸਮ ਥੋੜਾ ਸਟੇਬਲ ਨਹੀਂ ਹੈਗਾ।
ਹਾਂਜੀ, ਮੌਸਮ ਨਹੀਂ ਟਿਕਦਾ ਮੌਸਮ ਦੇ।
ਹਾਂਜੀ, ਬਸ ਰੇਟ ਬਣਿਆ ਰਹੇ ਤਾਂ ਪੰਜ ਤੜਾਈਆਂ ਬੱਲੇ ਬੱਲੇ ਕਰਾਏ।
ਹਾਂਜੀ ਹਾਂਜੀ।
ਤੁਸੀਂ ਕੁੱਲ ਮਿਲਾ ਕੇ ਇਸ ਵੈਰਾਈਟੀ ਤੋਂ ਸੰਤੁਸ਼ਟ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅਹ ਕੀ ਵੈਰਾਈਟੀ ਦਾ ਨਾਮ ਕੀ ਹੈ ਜੀ?
Golden jubilee.
Golden jubilee. ਯਾਦ ਆ, ਤੁਸੀਂ ਹਰ ਸਾਲ ਲਾਉਂਦੇ ਆ।
ਹਾਂਜੀ।
ਅਹ ਭਾਜੀ, ਤੁਸੀਂ ਵੀ ਦੋ ਸ਼ਬਦ ਗੋਲਡਨ ਜੁਬਲੀ ਬਾਰੇ।
ਗੋਲਡਨ ਜੁਬਲੀ।
ਬਸ ਬਹੁਤ ਵਧੀਆ, ਖੇਤਾਂ ਜਾ ਕੇ ਮਜ਼ਾ ਆ ਗਿਆ ਖਰਬੂਜਾ ਵੇਖ ਕੇ।
ਹਰਾ ਭਰਾ ਚਾਰ ਚੁਫੇਰੇ ਕਿਸਾਨ ਦੋਸਤੋ ਦੇਖੋ, ਹਰਾ ਭਰਾ ਖੇਤ ਹੈ ਔਰ ਤੜਾਈ ਚੱਲ ਰਹੀ ਹੈ ਇਸ ਵੇਲੇ ਔਰ ਸਾਈਜ਼ ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ ਭਾਜੀ, ਬਹੁਤ।
ਹਾਂਜੀ।
ਇਹ ਸਾਡੇ ਨਾਲ ਭਾਜੀ ਭੁਪਿੰਦਰ ਸਿੰਘ ਰਾਇਲ ਐਗਰੀਕਲਚਰ ਤੋਂ ਮੌਜੂਦ ਨੇ। ਭੁਪਿੰਦਰ ਸਿੰਘ ਜੀ, ਤੁਸੀਂ ਇਹ ਖਰਬੂਜੇ ਦੀ ਵੈਰਾਈਟੀ ਇਸ ਸਾਲ ਵੇਚੀ ਹੈ, ਤੁਹਾਡੀ ਇਸ ਸਾਲ ਪਹਿਲੇ ਸਾਲ ਦੁਕਾਨਦਾਰੀ ਹੈ, ਤੁਹਾਨੂੰ ਕਿਵੇਂ ਲੱਗਾ ਖੇਤ ਚ ਆਣ ਕੇ ਰਿਜ਼ਲਟ ਗੋਲਡਨ ਜੁਬਲੀ ਦਾ?
ਹਾਂਜੀ ਸਰ। ਹਾਂਜੀ। ਪਹਿਲਾਂ ਮਨ ਦੇ ਵਿੱਚ ਸੰਤੁਸ਼ਟੀ ਨਹੀਂ ਸੀ, ਜਿੰਨੀ ਦੇਰ ਆਪਾਂ ਫੀਲਡ ਨਹੀਂ ਨਾ ਦੇਖਦੇ ਤੇ ਫਾਰਮਰ ਦਾ ਰਿਵਿਊ ਨਹੀਂ ਲੈਂਦੇ, ਆਪਾਂ ਨੂੰ ਕੋਈ ਇੰਨਾ ਨੌਲੇਜ ਨਹੀਂ ਸੀ ਇਸ ਬਾਰੇ।
ਜਦੋਂ ਮਾਲ ਵੇਚਿਆ, ਜਦੋਂ ਅਖੀਰ ਰਿਜ਼ਲਟ ਨਹੀਂ। ਜੀ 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 ਜੀ।
ਬਟ ਇਸ ਵਾਰੀ ਜਿਹੜੇ ਪਲਾਟ ਦੇਖੇ ਆਪਾਂ, ਜਿੰਨੇ ਵੀ ਮੈਂ ਪਲਾਟ ਦੇਖੇ ਆ, ਸਾਰੇ ਬੈਸਟ ਟੂ ਬੈਸਟ ਆ।
ਹੂੰ
ਤੇ ਤੁਸੀਂ ਇਹ ਦੇਖ ਸਕਦੇ ਹੋ, ਇੱਕ ਤੇ ਇਹਦਾ ਸਾਈਜ਼ ਸਟੈਂਡਰਡ ਆ, ਨੈਟ ਜਿਹੜਾ ਹੈ ਜਾਲੀ ਪ੍ਰੋਪਰ ਬਹੁਤ ਸ਼ਾਨਦਾਰ ਆ ਕਿ ਕੋਈ ਮਿਸਿੰਗ ਨਹੀਂ ਵੀ, ਇਹ ਨਹੀਂ ਵੀ ਕਿਸੇ ਸਾਈਡ ਤੋਂ ਮਿਸਿੰਗ ਹੋਵੇ ਜਾਲੀ, ਬਹੁਤ ਜ਼ਬਰਦਸਤ ਆ।
ਹੂੰ ਨੈਟ ਬਹੁਤ ਸ਼ਾਨਦਾਰ ਹੈ। ਹੂੰ
ਬਾਕੀ ਫਰੂਟ ਸਟੇਜ ਬਹੁਤ ਵਧੀਆ ਵਾ। ਮਗਰ ਤੁਸੀਂ ਇੱਕ ਫਰੂ ਜਿਹੜਾ ਪਲਾਂਟ ਤੋਂ ਆ ਦੇਖ ਸਕਦੇ ਹੋ, ਫਰੂਟ ਜਿਹੜੇ ਆ ਕਮ ਸੇ ਕਮ ਅੱਠ ਤੋਂ ਨੌ ਫਰੂਟ ਆ, ਸੱਤ ਅੱਠ ਫਰੂਟ ਇੱਕ ਵੇਲ ਨੂੰ ਬਿਲਕੁਲ ਪ੍ਰੋਪਰ ਆ ਜੀ, ਠੀਕ ਹੈ।
ਹੂੰ ਆਰਾਮ ਨਾਲ, ਵੈਰੀ
ਤੇ ਇਹਦੇ ਵਿੱਚ ਖਾਸੀਅਤ ਇੱਕ ਹੋਰ ਆ ਵੀ ਇੱਕ ਜਿਹੜਾ ਪਲਾਟ ਆ ਉਹਨੂੰ ਸੱਤ ਤੋਂ ਅੱਠ ਫਰੂਟ ਆ, ਸੱਤੇ ਅੱਠੇ ਫਰੂਟ ਜਿਹੜੇ ਆ ਸੇਮ ਸਾਈਜ਼ ਦੇ ਆ, ਠੀਕ ਹੈ।
ਇੱਕ ਸਾਈਜ਼ ਦੇ। ਬਹੁਤ ਬਹੁਤ ਵਧੀਆ ਗੱਲ ਪਕੜੀ ਤੁਸੀਂ, ਸੱਚੀ ਗੱਲ ਹੈ, ਕੁਆਲਿਟੀ ਹੈ।
ਵੀ ਇਹ ਜਿਹੜੀ ਆ ਨਾ ਇਹ ਇੱਕ ਸਾਈਜ਼ ਦੇ ਆ, ਨਹੀਂ ਤੇ ਕੀ ਹੁੰਦਾ ਵਾ, ਜੇ ਮੰਨ ਲਓ ਪੰਜ ਫਰੂਟ ਲੱਗੇ, ਪੰਜ ਚੋਂ ਤਿੰਨ ਫਰੂਟ ਇੱਕ ਸਾਈਜ਼ ਦੇ ਹੁੰਦੇ, ਦੋ ਫਰੂਟ ਉਦੋਂ ਛੋਟੇ ਆ ਜਾਂਦੇ।
ਆ ਛਾਂਟ ਆ ਜਾਂਦੀ, ਇਹ ਚ ਛਾਂਟ ਬਹੁਤ ਘੱਟ ਹੈ,
ਇਹ ਜਿਹੜੀ ਆ ਛਾਂਟ ਜਿਹੜੀ ਆ ਬਹੁਤ ਘੱਟ ਕੀ ਨਾ ਮਾਤਰ ਹੋਊਗੀ ਜੀ, ਨੜਿਨਵੇਂ ਪਰਸੈਂਟ ਜਿਹੜਾ ਇਹਦੇ ਵਿੱਚ ਫਰੂਟ ਜਿਹੜਾ ਆ ਉਹ ਸਭ ਤੋਂ ਉੱਪਰ ਆ।
ਮਾਈਨ ਮਾਈਨਰ ਜੀ, ਨਾ ਮਾਤਰ ਹੀ ਹੈ ਇਕੁਅਲ।
ਤੇ ਨੰਬਰ ਦੋ ਤੇ ਜਿਹੜੀ ਆ ਅੱਗੇ ਆ ਇਹ ਫਰੂਟ ਦੀ ਤੜਾਈ ਹੋਣ ਤੋਂ ਬਾਅਦ ਜਿਹੜੀ ਨੈਕਸਟ ਸਟੇਜ ਆ ਉਹ ਵੀ ਫਰੂਟ ਤਿਆਰ ਹੋ ਰਿਹਾ ਵਾ ਤੇ ਵੱਲ ਵੀ ਬਹੁਤ ਸ਼ਾਨਦਾਰ ਖੜੀ ਆ, ਠੀਕ ਆ।
ਬਹੁਤ ਅੱਛਾ ਫਰੂਟ ਹੈ।
ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਨਹੀਂ ਇਹ ਸਾਰਾ ਆਵੇ ਇੱਧਰ ਬਹੁਤ ਸ਼ਾਨਦਾਰ ਫਰੂਟ ਆ ਜੀ, ਆ ਦੇਖੋ, ਠੀਕ ਆ।
ਆ ਨਾਲ ਦੇ ਪਟਨੇ ਚ ਵੀ ਦੇਖੋ ਕਿਸਾਨ ਦੋਸਤੋ, ਇਹ ਲਓ।
ਇਹ ਵੇਖੋ ਬਹੁਤ ਜ਼ਬਰਦਸਤ ਆ, ਮਗਰ ਵੀ ਫਰੂਟ ਬਹੁਤ ਤਿਆਰ ਹੋ ਰਿਹਾ ਵਾ, ਬਹੁਤ ਹੀ ਜ਼ਬਰਦਸਤ ਆ, ਠੀਕ ਹੈ। ਤੇ ਮੈਂ ਕਹਾਂ ਜੀ ਇੱਕ ਸੌ ਇੱਕ ਪਰਸੈਂਟ।
ਤੁਹਾਨੂੰ ਹੁਣ ਪੂਰਾ ਕੌਨਫੀਡੈਂਸ ਹੈ ਵੈਰਾਈਟੀ ਤੇ, ਔਰ ਅਗਲੇ ਸਾਲ ਫਿਰ ਦਬਾ ਕੇ ਵੇਚੋਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਖੇਤ ਦੇ ਵਿੱਚ ਆਣ ਕੇ ਰਿਜ਼ਲਟ ਦੇਖ ਕੇ ਜਿਹੜਾ ਉਹ ਅਲੱਗ ਹੀ ਮਜ਼ਾ ਆਉਂਦਾ।
ਮੈਂ ਕਿਹਾ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਫੀਲਡ ਦੇਖ ਕੇ, ਪਲਾਟ ਦੇਖ ਕੇ ਬਹੁਤ ਮਜ਼ਾ ਆਇਆ, ਠੀਕ ਹੈ ਜੀ। ਅਦਰ ਵੈਰਾਈਟੀਆਂ ਨਾਲੋਂ, ਠੀਕ ਆ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਹਦਾ।
ਜੇ ਦਸ ਚੋਂ ਆਪਾਂ ਨੰਬਰ ਦੇਣੇ ਹੋਣਗੇ, ਕਿੰਨੇ ਨੰਬਰ ਤੋਂ?
ਦਸ ਚੋਂ ਆਪਾਂ ਗਿਆਰਾਂ ਨੰਬਰ ਦਵਾਂਗੇ, ਠੀਕ ਆ ਜੀ, ਦਸ ਚੋਂ ਦਸ ਨਹੀਂ।
ਕਿਆ ਬਾਤ! ਠੀਕ ਹੈ ਕਿਸਾਨ ਦੋਸਤੋ, ਮੈਂ ਰਣਜੀਤ ਸਿੰਘ, ਮੇਰਾ ਸਾਥੀ ਮਿਸਟਰ ਮਨਪ੍ਰੀਤ ਸਿੰਘ, ਔਰ ਅਸੀਂ ਕਿਸਾਨ ਦੇ ਖੇਤ 'ਚ ਖੜੇ ਹਾਂ। ਤੁਹਾਨੂੰ ਗੋਲਡਨ ਜੁਬਲੀ ਦਾ ਰਿਜ਼ਲਟ ਦਿਖਾਇਆ ਔਰ ਅਸੀਂ ਤੁਹਾਡੇ ਧੰਨਵਾਦੀ ਹਾਂ ਜੀ, ਤੁਸੀਂ ਆਪਣੇ ਖੇਤ 'ਚ ਗੋਲਡਨ ਜੁਬਲੀ ਵੈਰਾਈਟੀ ਨੂੰ ਥਾਂ ਦਿੱਤੀ ਔਰ ਅਸੀਂ ਕੰਪਨੀ ਲੈਵਲ ਤੇ ਕੋਸ਼ਿਸ਼ ਕਰਾਂਗੇ ਕਿ ਅੱਗੇ ਹੋਰ ਤੁਹਾਨੂੰ ਇੱਕ ਤੋਂ ਇੱਕ ਵਧੀਆ ਵੈਰਾਈਟੀ ਦਈਏ।
ਜੀ, thank you, ਮਿਹਰਬਾਨੀ।
ਧੰਨਵਾਦ।